ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh ਦੇ ਛੇ ਸਾਥੀਆਂ ਦੀ ਰਿਹਾਈ ਹੋ ਰਹੀ ਹੈ, ਬਹੁਤ ਵੱਡੀ ਖਬਰ ਆ ਪੰਜਾਬ ਦੇ ਉਹਨਾਂ ਲੋਕਾਂ ਦੇ ਲਈ ਜਿਹੜੇ ਭਾਈ Amritpal Singh ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਨੇ। ਇਹ ਖਬਰ ਦੀ ਪੁਸ਼ਟੀ ਹੋ ਚੁੱਕੀ ਹੈ ਔਰ ਇਹਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ। ਇਹ ਕੋਈ ਹਵਾ ਦੇ ਵਿੱਚ ਤੀਰ ਨਹੀਂ, ਬਲਕਿ ਸਿੱਧਾ ਨਿਸ਼ਾਨੇ ਤੇ ਲੱਗਣਾ। ਕਿਵੇਂ ਲੱਗਣਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰੂੰਗਾ। ਦਰਅਸਲ ਇੱਕ ਪੰਜਾਬ ਦੇ ਵਿੱਚ Amritpal Singh ਦੇ ਪਿਤਾ ਵੱਲੋਂ ਜਿਹੜੀ ਇੱਕ ਵੀਡੀਓ ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਉਹਨਾਂ ਦੇ ਉੱਤੇ ਇੱਕ ਟਿੱਪਣੀ ਹੋ ਗਈ ਹੈ ਪੰਜਾਬ ਦੀ ਮੀਡੀਆ ਦੁਆਰਾ ਵੀ ਔਰ ਪੰਜਾਬ ਦੇ ਕਈ ਵਿਰੋਧੀਆਂ ਦੁਆਰਾ ਵੀ। ਪੰਜਾਬ ਦੇ ਵਿੱਚੋਂ ਜਿੰਨੇ ਵੀ ਵਿਰੋਧੀ ਨੇ, Amritpal Singh ਦੇ ਖਿਲਾਫ ਨੇ, ਉਹਨਾਂ ਵੱਲੋਂ ਇੱਕ ਟਿੱਪਣੀ ਸਖਤ ਹੋਈ ਸੀ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਖਾਲਿਸਤਾਨ ਦਾ ਮੁੱਦਾ ਰੱਖਿਆ ਸੀ Amritpal Singh ਨੇ, ਔਰ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਇਹ ਸੀ ਕਿ Amritpal Singh ਨੇ ਖਾਲਿਸਤਾਨ ਦਾ ਮੁੱਦਾ ਰੱਖਿਆ ਪੰਜਾਬ ਦੀ ਨੌਜਵਾਨੀ ਦੇ ਮੂਹਰੇ ਕਿ ਭਾਈ ਆਪਾਂ ਖਾਲਿਸਤਾਨ ਬਣਾਵਾਂਗੇ, ਔਰ ਹੁਣ ਉਹ ਖਾਲਿਸਤਾਨ ਤੋਂ ਮੁੱਕਰ ਗਏ ਨੇ। ਇਹ ਮੀਡੀਆ ਕਹਿ ਰਿਹਾ ਔਰ ਵਿਰੋਧੀ ਕਹਿ ਰਹੇ ਪੰਜਾਬ ਦੇ ਵਿੱਚ ਜਿਹੜੇ Amritpal Singh ਦੇ ਨਾਲ ਯਾਨੀ ਵਿਰੁੱਧ ਨੇ। ਔਰ ਦੂਜੀ ਖਬਰ ਇਹ ਹੈ ਕਿ ਜਿਹੜੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਧਮਕੀ ਆ ਰਹੀ ਹੈ। ਕਾਹਦੀ ਆ ਰਹੀ ਹੈ, ਇਹ ਵੀ ਸੁਣ ਲਓ ਧਿਆਨ ਦੇ ਨਾਲ। ਧਮਕੀ ਇਹ ਆ ਰਹੀ ਹੈ ਕਿ ਭਾਈ ਜੇਕਰ ਕੋਈ ਮੈਂਬਰਸ਼ਿਪ ਦੇ ਨਾਲ ਜੁੜੂਗਾ ਤਾਂ ਅਸੀਂ ਉਹਨੂੰ ਡਿਬਰੂਗੜ੍ਹ ਭੇਜਾਂਗੇ। ਵੀਡੀਓ ਦੇ ਵਿੱਚ ਮੈਂ ਇਹ ਸ਼ਬਦ ਦਾ ਪਹਿਲਾਂ ਵੀ ਪ੍ਰਯੋਗ ਕਰ ਚੁੱਕਿਆ। ਦਰਅਸਲ ਦੱਸਣਾ ਜ਼ਰੂਰੀ ਹੈ ਕਿਉਂਕਿ ਇਸ ਅਪਡੇਟ ਦੇ ਵਿੱਚ ਵੀ ਹੈਗੀ ਇਹ ਗੱਲ। ਔਰ ਹੁਣ Amritpal Singh ਦੇ ਸਾਥੀਆਂ ਦੀ ਰਿਹਾਈ ਕਿਵੇਂ ਹੁੰਦੀ ਹੈ, ਕਿਵੇਂ ਇਹਦੀ ਪੁਸ਼ਟੀ ਹੋ ਰਹੀ ਹੈ, ਪੂਰੀ ਖਬਰ ਸੁਣ ਲਓ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬਿਲਕੁਲ ਤੁਹਾਨੂੰ ਸੁਣਨੇ ਜ਼ਰੂਰੀ ਨੇ। ਪੰਜਾਬ ਦੇ ਵਿੱਚ ਜਿਹੜੀ ਕਿ ਇਹ ਇੱਕ ਬਹੁਤ ਵੱਡੀ ਲਹਿਰ ਫੈਲ ਸਕਦੀ ਹੈ, Amritpal Singh ਦੇ ਲਈ ਇੱਕ ਨਵਾਂ ਰਸਤਾ ਖੁੱਲਣ ਦੀ ਤਿਆਰੀ ਹੋ ਰਹੀ ਹੈ। ਸੁਣੋ।
ਗੱਲ ਕਰਾਂਗੇ ਅੱਜ ਭਾਈ Amritpal Singh ਦੇ ਮੁੱਦੇ ਤੇ, ਤੇ ਅੱਜ ਭਾਈ Amritpal Singh ਦੇ ਪਿਤਾ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਬਠਿੰਡੇ ਦੇ ਵਿੱਚ ਆਏ ਸੀ ਅੱਜ, ਕੀ ਗੱਲਬਾਤ ਹੋਈ ਆ ਉਹ ਵੀ ਸੁਣਾਉਣੇ ਆ ਤੁਹਾਨੂੰ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ। ਪਹਿਲਾਂ ਤਾਂ ਮੈਂ ਤੁਹਾਨੂੰ ਮੀਡੀਆ ਦੀ ਕਰਤੂਤ ਦੱਸ ਦਾਂਗਾ। ਦੁੱਖ ਨਾਲ ਕਹਿ ਰਿਹਾ, ਕਹਿਣਾ ਪੈ ਰਿਹਾ ਕਿ ਕਿਉਂਕਿ ਕਈ ਵਾਰੀ ਆਪਣੇ ਹੀ ਭਾਈਚਾਰੇ ਨੂੰ ਕਹਿੰਦੇ ਨਿੰਦਣਾ ਪੈਂਦਾਗਾ ਉਹਨਾਂ ਜਲਾਦਾਂ ਨੂੰ ਕਿ ਸਿਰਫ ਜਿਹੜੇ ਕਿ ਆਪਣੀ ਟੀਆਰਪੀ ਦੇ ਲਈ ਤੇ ਆਪਣਾ ਮਸ਼ਹੂਰੀ ਦੇ ਲਈ ਸਰਕਾਰੂ ਦੇ ਪਿੱਠੂ ਬਣ ਕੇ ਚੱਲਣਾ ਇਹ ਕਿੰਨਾ ਕੁ ਜਾਇਜ਼ ਆ।
ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਸਰਬਜੀਤ ਸਿੰਘ ਖਾਲਸਾ ਅਤੇ ਹੋਰ ਆਗੂ ਅੱਜ ਬਠਿੰਡਾ ਵਿਖੇ ਆਏ ਸੀ। ਮੀਡੀਆ ਦੇ ਨਾਲ ਗੱਲਬਾਤ ਹੋਈ ਆ, ਉਹ ਵੀ ਤੁਹਾਨੂੰ ਦੱਸਦੇ ਆ ਕੀ ਗੱਲਬਾਤ ਹੋਈ ਆ। ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਵੱਡੀ ਜਾਣਕਾਰੀ ਦੇ ਦਈਏ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਿੰਘ ਸੀ ਜਿਹੜੇ ਬੰਦੀ ਸਿੰਘ, ਉਹਨਾਂ ਚ ਜਿਹੜੀ ਛੇ ਸਿੰਘਾਂ ਦੀ ਜਿਹੜੀ ਤੁਹਾਨੂੰ ਮੈਂ ਕੱਲ ਗੱਲ ਦੱਸੀ ਸੀ ਕਿ ਰਿਹਾਈ ਦਾ ਅੱਜ ਪਤਾ ਲੱਗ ਜੂਗਾ, ਰਿਹਾਈ ਦੇ ਲਗਭਗ ਆਰਡਰ ਹੋ ਚੁੱਕੇ ਨੇ ਕਿ ਕਿਹਦੀ ਕਿਹਦੀ ਜਿਹੜੀ ਕਿ ਛੇ ਜਣੇ ਦੀ ਰਿਹਾਈ ਹੁੰਦੀ ਆ। ਇਹ ਸੂਤਰਾਂ ਤੋਂ ਵੱਡੀ ਜਿਹੜੀ ਜਾਣਕਾਰੀ ਮਿਲੀ ਆ।
ਤਾਂ ਪੰਜਾਬ ਦੇ ਜਿੰਨੇ ਵੀ ਸਾਡੇ ਨੌਜਵਾਨ ਪੰਜਾਬ ਦੇ ਵਿੱਚੋਂ ਜੁੜੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਔਰ ਉਹਨਾਂ ਦੀ ਪਾਰਟੀ ਦੇ ਨਾਲ ਜਾਂ ਫਿਰ ਸਿੱਖ ਕੌਮ ਦੇ ਪ੍ਰਤੀ ਕਹਿ ਲਓ, ਤਾਂ ਉਹਨਾਂ ਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਇਸ ਬੰਦੇ ਨੇ ਜਿਹੜੀ ਪੁਸ਼ਟੀ ਕੀਤੀ ਹੈ, ਇਹਨਾਂ ਨੇ ਆਪਣੇ ਬੰਨੀਓਂ ਕੀਤੀ ਹੈ। ਦਰਅਸਲ ਮੇਰੇ ਕੋਲੇ ਹਲੇ ਤੱਕ ਜਿਹੜੀ ਐਸੀ ਖਬਰ ਮੈਂ ਪਹਿਲਾਂ ਤਾਂ ਨਹੀਂ ਦੇਖੀ, ਪਰ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਜਿਹੜੀ ਇਸ ਬੰਦੇ ਬੰਨੀਓਂ ਪੁਸ਼ਟੀ ਕੀਤੀ ਗਈ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਚੈਨਲ ਨੇ, ਵੱਖ-ਵੱਖ ਮੁੱਦੇ ਵੀ ਬਹੁਤ ਸਾਰੇ ਨੇ। ਮੈਂ ਆਪਣੀ ਖਬਰ ਪੂਰੇ ਤੱਥਾਂ ਦੇ ਆਧਾਰ ਤੇ ਔਰ ਪ੍ਰੂਫ ਦੇ ਆਧਾਰ ਦੇ ਉੱਤੇ ਦਿੰਦਾ, ਉਹੀ ਸਾਡੇ ਪੰਜਾਬ ਦੀ ਜਨਤਾ ਦੇ ਸਾਹਮਣੇ ਮੈਂ ਧਰਦਾ, ਜਿਹੜੀ ਪੂਰੀ ਸਬੂਤ ਔਰ ਕਿਸੇ ਆਧਾਰ ਦੇ ਉੱਤੇ ਗੱਲ ਹੋਵੇ। ਹੁਣ ਇਸ ਬੰਦੇ ਨੇ ਕਿਹਾ ਵੀ ਛੇ ਸਾਥੀਆਂ ਦੀ ਰਿਹਾਈ ਦੇ ਆਰਡਰ ਹੋ ਚੁੱਕੇ ਨੇ। ਠੀਕ ਹੈ ਜੀ, ਦੁਬਾਰਾ ਸੁਣ ਲਿਓ, ਬੜੀ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਆਪਾਂ ਕਹਿੰਦੇ ਆ ਕਿ ਉਹਨਾਂ ਦੀ ਰਿਹਾਈ ਹੋ ਜਾਵੇ, ਅੰਮ੍ਰਿਤਪਾਲ ਸਿੰਘ ਵੀ ਬਾਹਰ ਆ ਜਾਣ। ਚਾਰ ਮਾਰਚ ਤੋਂ ਪਹਿਲਾਂ ਹੀ ਪੜਾਕੇ ਪੈਣੇ ਸ਼ੁਰੂ ਹੋ ਗਏ ਆ। ਕਿਵੇਂ ਹੋ ਗਏ ਨੇ? ਆਸ਼ੰਕਾ ਜਤਾਈ ਜਾ ਰਹੀ ਹੈ ਜ਼ਰੂਰ ਕਿ ਜਿਹੜੇ ਇਹਦੇ ਸਾਥੀ ਨਾਲ ਬੰਦ ਨੇ, ਉਹਨਾਂ ਦੇ ਉੱਤੇ ਵੀ ਉਹੀ ਐਕਟ ਲੱਗਿਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗਿਆ। ਔਰ ਹੁਣ ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਸਾਰੇ ਸਾਥੀਆਂ ਦੀ, ਬਿਲਕੁਲ ਇੱਕ ਗੱਲ ਜਿਹੜੀ ਕਿ ਨਿਸ਼ਚਿਤ ਕਰ ਦਿੰਦਾ ਮੈਂ ਪੂਰੀ ਸਾਫ਼, ਜਿਹੜੀ ਕਿ ਚਾਰ ਮਾਰਚ ਵਾਲਾ ਦਿਨ, ਯਾਨੀ ਕੱਲ ਚਾਰ ਮਾਰਚ ਨੂੰ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ। ਕਿਵੇਂ? ਜਿਹੜੀ ਕਿ ਰਿਹਾਈ ਹੈ, ਬਿਲਕੁਲ ਇਹ ਰਿਹਾਈ ਐਨਐਸਏ ਦੇ ਉੱਤੇ ਹੈ, ਸਾਥੀਆਂ ਦੇ ਉੱਤੇ ਵੀ ਉਹੀ ਐਕਟ ਲੱਗਿਆ, ਅੰਮ੍ਰਿਤਪਾਲ ਸਿੰਘ ਦੇ ਉੱਤੇ ਵੀ ਉਹੀ ਐਕਟ ਲੱਗਿਆ। ਔਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਟੁੱਟਦੀ ਹੈ ਤੇ ਨਾਲ ਸਾਥੀਆਂ ਦੀ ਵੀ ਟੁੱਟਣੀ ਹੈ, ਤੇ ਫੇਰ ਦੂਸਰਾ ਕਰੈਕਟਰ ਕੀ ਜਨਮ ਲੈਂਦਾ ਇੱਥੇ ਆ ਕੇ? ਜੇਕਰ ਐਨਐਸਏ ਟੁੱਟਦੀ ਹੈ, ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਯਾਨੀ ਆ ਜਾਣਗੇ, ਰਿਹਾ ਹੋ ਜਾਣਗੇ ਬਾਕੀ ਸਾਥੀਆਂ ਦੇ ਸਮੇਤ। ਔਰ ਉਸ ਤੋਂ ਬਾਅਦ ਜਿਹੜੀ ਕਿ ਉਹਨਾਂ ਦਾ ਕਰੈਕਟਰ ਜਿਹੜਾ ਸ਼ੁਰੂਆਤ ਕਰੂਗਾ, ਉਹ ਕਰੈਕਟਰ ਕਿਹੜਾ ਹੋਣਾ ਬਈ, ਇਹ ਵੀ ਸੁਣ ਲਓ ਜਰਾ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਤੇ ਇੱਕ ਲਹਿਰ ਉੱਠੀ ਖੜੀ ਹੈ ਕਿ ਭਾਈ ਨਸ਼ੇ ਤਸਕਰਾਂ ਨੂੰ ਸਾਰਿਆਂ ਨੂੰ ਫੜ ਲਓ, ਉਹਨਾਂ ਦੇ ਸਾਰਿਆਂ ਦੇ ਘਰ ਢਾਹ ਦਿਓ। ਠੀਕ ਹੈ ਜੀ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੇ ਕੀ ਕਰਨਾ? ਉਹੀ ਮੁੱਦਾ ਚੱਕਣਾ ਜਿਨ੍ਹਾਂ ਨੂੰ ਅੱਜ ਇਹ ਛੇੜੀ ਬੈਠੇ ਤਿੰਨ ਸਾਲਾਂ ਦੇ ਬਾਅਦ।
ਦਸ ਘਰ ਇਹ ਤੋਂ ਪਹਿਲਾਂ ਢਹਿ ਚੁੱਕੇ ਆ ਪੰਜਾਬ ਦੇ ਅੰਦਰ, ਇਹ ਵੀ ਮੈਂ ਤੁਹਾਨੂੰ ਪੁਸ਼ਟੀ ਕਰ ਦਿੰਦਾ। ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਨਾ ਬਣ ਜੇ, ਇਸ ਕਰਕੇ ਇਹ ਸਾਰਾ ਅਭਿਆਨ ਚੱਲਿਆ ਪੰਜਾਬ ਦੇ ਅੰਦਰ। ਇਹ ਕੋਈ ਦੋ ਰਾਇਵਾਂ ਨਹੀਂ ਹੈਗੀਆਂ, ਇਹ ਬਿਲਕੁਲ ਇਹੀ ਮੁੱਦਾ ਚੱਕਿਆ ਕਿ ਅੰਮ੍ਰਿਤਪਾਲ ਸਿੰਘ ਦਾ ਬੋਲਬਾਲਾ ਤੇਜ਼ ਹੋ ਰਿਹਾ ਪੰਜਾਬ ਦੇ ਅੰਦਰ। ਲੋਕ ਧੜਾ ਧੜ ਮੈਂਬਰਸ਼ਿਪ ਦੇ ਨਾਲ ਯਾਨੀ ਜੁਆਇਨ ਕਰ ਰਹੇ ਨੇ ਉਹਦੀ ਪਾਰਟੀ ਨੂੰ। ਕੁਝ ਲੋਕ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਛਕ ਰਹੇ ਨੇ ਸਾਡੇ ਵਰਗੇ ਲੋਕ। ਔਰ ਵਿੱਚ ਹੁਣ ਗੱਲ ਤਾਂ ਇਹ ਵੀ ਆ ਰਹੀ ਹੈ ਵੀ ਕਈ ਵਾਰ ਮੈਂ ਪਹਿਲਾਂ ਜ਼ਿਕਰ ਵੀ ਕੀਤਾ ਇਸ ਗੱਲ ਦਾ ਕਿ ਆਉਣ ਵਾਲੇ ਜੂਨ ਮਹੀਨੇ ਤੱਕ ਚਾਲੀ ਲੱਖ ਲੋਕਾਂ ਦਾ ਅੰਕੜਾ ਯਾਨੀ ਅਨੁਮਾਨ ਲਾਏ ਜਾ ਰਹੇ ਨੇ ਕਿ ਚਾਲੀ ਲੱਖ ਲੋਕ ਅੰਮ੍ਰਿਤਪਾਲ ਸਿੰਘ ਦੀ ਇਸ ਮੈਂਬਰਸ਼ਿਪ ਦੇ ਥਰੂ ਜੁੜ ਚੁੱਕੇ ਹੋਣਗੇ। ਤੇ ਫਿਰ ਅੱਗੇ ਤੁਸੀਂ ਆਪ ਸਮਝੋ, ਜਿਹੜੇ ਬੰਦੇ ਦੇ ਨਾਲ ਚਾਲੀ ਲੱਖ ਲੋਕ ਖੜ ਗਏ ਤੇ ਫਿਰ ਉਹਦੀ ਜੁਰਤ ਕਿੱਡੀ ਹੋ ਜਾਣੀ ਹੈ। ਵੈਸੇ ਵੀ ਤੁਹਾਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਦੇ ਪ੍ਰਤੀ ਲੋਕ ਕਮੈਂਟ ਕੀ ਕਰਦੇ ਨੇ, ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਅੰਮ੍ਰਿਤਪਾਲ ਸਿੰਘ ਖਾਲਿਸਤਾਨ ਜਿੰਦਾਬਾਦ, ਇਹੋ ਜਿਹੇ ਕਮੈਂਟ ਆਉਂਦੇ ਨੇ ਮੈਨੂੰ, ਯਾਨੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਲਗਾਤਾਰ ਯਾਨੀ ਇੱਕ ਸ਼ਤਰੰਜ ਦਾ ਖੇਲ ਵਿਛਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਕਿਤੇ ਮਾਤ ਨਾ ਦੇ ਜਾਵੇ। ਸੋ ਇਹਨਾਂ ਗੱਲਾਂ ਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਸਮਝਣ ਦੀ ਲੋੜ ਹੈ। ਅੰਮ੍ਰਿਤਪਾਲ ਸਿੰਘ ਦਾ ਆਉਣਾ ਇੱਕ ਬਹੁਤ ਚੰਗੀ ਗੱਲ ਆ ਪੰਜਾਬ ਦੇ ਲੋਕਾਂ ਦੇ ਲਈ। ਪੰਜਾਬ ਦੀਆਂ ਜਿਹੜੀਆਂ ਮਾਵਾਂ ਅੱਜ ਤੱਕ ਬਿਲਕਦੀਆਂ ਰਹੀਆਂ ਨੇ, ਅੱਗੇ ਤੋਂ ਨਾ ਬਿਲਕਣ, ਅੱਗੇ ਤੋਂ ਨੌਜਵਾਨੀ ਨਾ ਉਧਰ ਨੂੰ ਜਾਵੇ, ਅੱਗੇ ਤੋਂ ਲੋਕਾਂ ਦਾ ਘਾਣ ਨਾ ਹੋਵੇ ਚਿੱਟੇ ਦੇ ਨਾਲ। ਇਸ ਕਰਕੇ ਪੰਜਾਬ ਦੀ ਜਿੰਨੀ ਵੀ ਜਨਤਾ ਹੈ, ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਸਮਰਥਨ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਧਰਮ ਆਉਂਦਾ, ਨਾ ਕੋਈ ਹੋਰ ਮਜ਼ਹਬ ਆਉਂਦਾ। ਇਹਦੇ ਵਿੱਚ ਤਾਂ ਮੁਸਲਮਾਨ ਵੀ ਆ ਜਾਂਦੇ ਨੇ, ਸਿੱਖ ਵੀ ਆ ਜਾਂਦੇ ਨੇ, ਈਸਾਈ ਵੀ ਆ ਜਾਂਦੇ ਨੇ। ਆਪਾਂ ਸੋਚਣਾ ਕੀ ਹੈ ਕਿ ਅਸੀਂ ਤਾਂ ਇੱਕ ਪੰਜਾਬੀ ਆ, ਪੰਜਾਬੀ ਹੋਣ ਦੇ ਨਾਤੇ ਆਪਾਂ ਇਸ ਦਾ ਸਾਰਿਆਂ ਨੇ ਸਾਥ ਦੇਣਾ, ਕਿਉਂਕਿ ਗੱਲ ਸਹੀ ਹੈ, ਉਹ ਤਾਂ ਨਸ਼ਿਆਂ ਦੇ ਵਿਰੁੱਧ ਹੈ। ਤੇ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਤਾਂ ਖਾਲਿਸਤਾਨ ਬਣਾਉਣਾ ਚਾਹੁੰਦਾ, ਜਿਹੜਾ ਕਿ ਉਹਨਾਂ ਨੇ ਕਦੇ ਮੰਗ ਨਹੀਂ ਕੀਤੀ। ਸੋ ਇਸ ਗੱਲਾਂ ਕਰਕੇ ਬਹੁਤ ਸਾਰੀ ਸਮਝਣ ਦੀ ਲੋੜ ਹੈ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ। ਤੇ ਮੇਰੀ ਆਖਰੀ ਤੇ ਇਹੀ ਅਪੀਲ ਰਹੂਗੀ, ਜੇਕਰ ਤੁਸੀਂ ਆਪਣਾ ਯੋਗਦਾਨ ਦੇਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਮੇਰਾ ਵੀਰ ਕਿਸੇ ਨਾ ਕਿਸੇ ਗਰੁੱਪਾਂ ਦੇ ਵਿੱਚ ਜ਼ਰੂਰ ਪਾਇਓ ਆਪਣੇ ਵੱਲੋਂ। ਔਰ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।